ਦੇਖੋ ਕਿਵੇਂ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਨੇ ਗਰੀਬ ਰਿਕਸ਼ੇ ਵਾਲੇ ਦੀ ਕੀਤੀ ਕੁੱਟਮਾਰ, ਨੌਜਵਾਨ ਦੀਆਂ ਅੱਖਾਂ ਦੇ ਵਿੱਚੋਂ ਨਿਕਲ ਗਿਆ ਖੂਨ।
ਦੋ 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 ਦੋ।
ਗਰੀਬ ਦੇ ਉੱਤੇ ਪੰਜਾਬ ਪੁਲਿਸ ਦਾ ਮੁਲਾਜ਼ਮ ਆਪਣੀ ਵਰਦੀ ਦਾ ਰੋਬ ਦਿਖਾਉਂਦਾ ਹੋਇਆ ਆਇਆ ਨਜ਼ਰ, ਅਸਲ ਚਿਹਰਾ ਹੋਇਆ ਜਗ ਜ਼ਾਹਿਰ।
ਦੇਖ ਕੀ ਰਹੇ ਹੋ? ਜਵਾਬ ਦਿਓ ਸਰ, ਮੂੰਹ ਬੋਲੋ। ਜਿੱਦਾਂ ਉਹਦੇ ਚਪੇੜ ਮਾਰੀ ਬੱਚੇ ਦੇ, ਜਿੱਦਾਂ ਚਪੇੜ ਮਾਰੀ ਬੱਚੇ ਦੇ,
ਜਿੱਦਾਂ ਹੁਣੇ ਬੋਲੇ ਜੇ, ਜਿੱਦਾਂ ਹੁਣੇ ਪ੍ਰੈਗਨੈਂਟ ਜਨਾਨੀ ਨੂੰ ਬੋਲੇ ਜੇ, ਉਦਾਂ ਬੋਲੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਲੋਕਾਂ ਤੱਕ ਜ਼ਰੂਰ ਪਹੁੰਚਾ ਦੇਣਾ ਤਾਂ ਜੋ ਲੋਕਾਂ ਨੂੰ ਵੀ ਪੰਜਾਬ ਪੁਲਿਸ ਦੇ ਇਸ ਅਸਲ ਚਿਹਰੇ ਦਾ ਪਤਾ ਲੱਗ ਸਕੇ। ਤੁਸੀਂ ਦੇਖ ਰਹੇ ਹੋ Live Punjabi Tv ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਪੰਜਾਬ ਪੁਲਿਸ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਪਰ ਉੱਥੇ ਹੀ ਬਹੁਤ ਸਾਰੇ ਪੁਲਿਸ ਮੁਲਾਜ਼ਮ ਅਜਿਹੇ ਨੇ ਜੋ ਕਿ ਚੰਗੇ ਕੰਮ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, ਪਰ ਉੱਥੇ ਹੀ ਬਹੁਤ ਸਾਰੇ ਪੁਲਿਸ ਕਰਮਚਾਰੀ ਅਜਿਹੇ ਵੀ ਨੇ ਜਿਨ੍ਹਾਂ ਦੇ ਵੱਲੋਂ ਆਪਣੀ ਵਰਦੀ ਦਾ ਰੋਬ ਦਿਖਾਇਆ ਜਾਂਦਾ ਹੈ ਅਤੇ ਗਰੀਬਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਜ਼ਾ ਮਾਮਲਾ ਜੋ ਹੈ ਉਹ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਦਰਬਾਰ ਸਾਹਿਬ ਨਜ਼ਦੀਕ ਜਲੇਬੀਆਂ ਵਾਲੇ ਚੌਕ ਦਾ ਇਹ ਮਾਮਲਾ ਹੈ, ਜਿੱਥੇ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਗਰੀਬ ਰਿਕਸ਼ੇ ਵਾਲੇ ਦੇ ਨਾਲ ਕੁੱਟਮਾਰ ਕਰਦਾ ਹੋਇਆ ਨਜ਼ਰ ਆਇਆ ਹੈ ਅਤੇ ਕੁੱਟਮਾਰ ਤੋਂ ਬਾਅਦ ਨੌਜਵਾਨ ਦੀਆਂ ਅੱਖਾਂ ਦੇ ਵਿੱਚੋਂ ਖੂਨ ਨਿਕਲਣ ਲੱਗ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਰਿਕਸ਼ੇ ਵਾਲੇ ਨੂੰ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਪਿੱਛੇ ਜਿਹੜੇ ਕਈ ਵਾਹਨ ਜਿਹੜੇ ਸਨ ਉਹ ਖੜੇ ਹੋਏ ਸਨ ਅਤੇ ਇਸੇ ਦੌਰਾਨ ਰਿਕਸ਼ੇ ਵਾਲਾ ਪਿੱਛੇ ਨਾ ਮੁੜ ਸਕਿਆ, ਜਿਸ ਤੋਂ ਬਾਅਦ ਪੁਲਿਸ ਵਾਲੇ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ, ਉਸ ਦੇ ਥੱਪੜ ਜੜੇ ਗਏ, ਜਿਸ ਤੋਂ ਬਾਅਦ ਨੌਜਵਾਨ ਦੀਆਂ ਅੱਖਾਂ ਦੇ ਵਿੱਚੋਂ ਖੂਨ ਨਿਕਲਣ ਲੱਗ ਗਿਆ। ਦੱਸ ਦਈਏ ਕਿ ਮੌਕੇ ਤੇ ਸਮਾਜ ਸੇਵੀ ਸੰਸਥਾਵਾਂ ਜਿੱਥੇ ਪਹੁੰਚੀਆਂ ਤਾਂ ਉੱਥੇ ਹੀ ਵਾਲਮੀਕੀ ਸਮਾਜ ਦੇ ਲੋਕ ਵੀ ਇਕੱਠੇ ਹੋ ਗਏ ਅਤੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਇਸੇ ਦੌਰਾਨ ਉੱਥੇ ਮਾਹੌਲ ਭਖ ਗਿਆ ਅਤੇ ਇਸੇ ਦੌਰਾਨ ਪੱਤਰਕਾਰ ਪੁਲਿਸ ਵਾਲਿਆਂ ਨੂੰ ਸਵਾਲ ਕਰਦੇ ਹੋਏ ਵੀ ਨਜ਼ਰ ਆਏ, ਪਰ ਪੁਲਿਸ ਦਾ ਇਹ ਮੁਲਾਜ਼ਮ ਜੋ ਸੀ ਉਹ ਕੈਮਰਿਆਂ ਤੋਂ ਭੱਜਦਾ ਹੋਇਆ ਇਸ ਦੌਰਾਨ ਨਜ਼ਰ ਆਇਆ। ਤੇ ਦੱਸ ਦਈਏ ਕਿ ਅੰਮ੍ਰਿਤਸਰ ਦਾ ਇਹ ਮਾਮਲਾ ਜਿੱਥੇ ਪੁਲਿਸ ਵਾਲੇ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਜਿੱਥੇ ਵਾਲਮੀਕੀ ਸਮਾਜ ਦੇ ਲੋਕਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਤਾਂ ਉੱਥੇ ਹੀ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਵੀ ਅਜਿਹਾ ਕਿਹਾ ਗਿਆ ਹੈ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਅਕਸਰ ਹੀ ਗਰੀਬਾਂ ਦੇ ਉੱਤੇ ਆਪਣੀ ਵਰਦੀ ਦਾ ਰੋਬ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਸ ਜਿਹੜਾ ਕਿ ਬਿਲਕੁਲ ਵੀ ਸਹੀ ਗੱਲ ਨਹੀਂ ਹੈ ਅਤੇ ਇਸ ਪੁਲਿਸ ਮੁਲਾਜ਼ਮ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਅਜਿਹਾ ਨਾ ਕਰ ਸਕੇ ਅਤੇ ਗਰੀਬਾਂ ਨੂੰ ਅਜਿਹਾ ਨਾ ਵਤੀਰਾ ਸਹਿਣਾ ਪਵੇ। ਅਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਉੱਥੇ ਵਾਲਮੀਕੀ ਸਮਾਜ ਦੇ ਲੋਕ ਜਦੋਂ ਇਕੱਠੇ ਹੁੰਦੇ ਨੇ ਤਾਂ ਮਾਹੌਲ ਕਾਫੀ ਜ਼ਿਆਦਾ ਭਖ ਜਾਂਦਾ ਹੈ ਅਤੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਨੇ ਉਹ ਕੈਮਰੇ ਤੋਂ ਬਚਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਕੋਈ ਵੀ ਬਿਆਨ ਇਸ ਮੁਤਲਕ ਨਹੀਂ ਦਿੱਤਾ ਗਿਆ, ਪਰ ਉੱਥੇ ਹੀ ਪੀੜਤ ਨੌਜਵਾਨ ਦਾ ਕੀ ਕਹਿਣਾ ਹੈ ਤੇ ਉੱਥੇ ਹੀ ਸਮਾਜ ਸੇਵੀ ਸੰਸਥਾਵਾਂ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਸੁਣਾਉਂਦੇ ਹਾਂ।
ਚਪੇੜ ਮਾਰੀ, ਇੱਧਰ ਆ ਯਾਰ ਸਾਹਮਣੇ। ਸ਼੍ਰੀਮਾਨ ਜੀ, ਤੁਸੀਂ ਇੱਕ ਲੜਕੇ ਦੇ ਚਪੇੜ ਮਾਰੀ ਹੈ, ਉਹਦਾ ਲਹੂ ਕੱਢਤਾ ਅੱਖ ਦੇ ਵਿੱਚੋਂ ਦੀ। ਕੀ ਤੁਸੀਂ ਡਿਊਟੀ ਕਰ ਰਹੇ ਹੋ ਆਪਣੀ ਜਾਂ ਕੀ ਗੁੰਡਾਗਰਦੀ ਕਰ ਰਹੇ ਹੋ? ਕੀ ਕਰ ਰਹੇ ਹੋ? ਮੀਡੀਆ ਨਾਲ ਧੱਕਾ ਕੀ ਚੱਲ ਪਰਿਆ? ਇਹ ਕੀ ਕਰ ਰਹੇ ਹੋ? ਇਹ ਬਦਤਮੀਜ਼ੀ ਕਰ ਰਹੇ ਹੋ ਤੁਸੀਂ ਮੀਡੀਆ ਦੇ ਨਾਲ ਵੀ। ਤੁਸੀਂ ਡਰਿੰਕ ਕੀਤੀ ਹੋਈ ਸਰ? ਸਰ, ਤੁਸੀਂ ਡਰਿੰਕ ਕੀਤੀ ਹੋਈ ਹੈ, ਤੁਹਾਡਾ ਟੈਸਟ ਹੋਣਾ ਚਾਹੀਦਾ ਵਾ। ਸਰ, ਮੈਂ ਤੁਹਾਡੇ ਕੋਲ ਕੁਝ ਜਵਾਬ ਪੁੱਛ ਰਿਹਾ, ਸਵਾਲ ਪੁੱਛ ਰਿਹਾ, ਜਵਾਬ ਦਿਓ ਸਰ। ਮੇਰੇ ਵੱਲ ਦੇਖੋ ਨਾ, ਜਵਾਬ ਦਿਓ ਸਰ। ਤੁਸੀਂ ਇੱਕ ਪੁਲਿਸ ਵਾਲਾ ਹੋ ਕੇ ਤੁਸੀਂ ਇੱਕ ਬੈਟਰੀ ਰਿਕਸ਼ੇ ਵਾਲੇ ਬੱਚੇ ਨੂੰ ਚਪੇੜ ਮਾਰ ਰਹੇ ਹੋ, ਕੀ ਤੁਹਾਡਾ ਅਧਿਕਾਰ ਬਣਦਾ ਜੀ? ਉਹ ਵੀ ਕਿੰਨੀ ਛੋਟੀ ਉਮਰ ਦਾ, ਪੰਦਰਾਂ ਸਾਲ ਦਾ ਬੱਚਾ, ਇੱਕ ਇੱਕ ਪੰਦਰਾਂ ਸਾਲ ਦਾ ਬੱਚਾ, ਤੁਸੀਂ ਉਹਦੇ ਚਪੇੜ ਮਾਰ ਰਹੇ ਹੋ। ਇਹ ਕੀ, ਇਹ ਗੁੰਡਾਗਰਦੀ ਦਿਖਾ ਰਹੇ ਹੋ? ਪੰਜਾਬ ਪੁਲਿਸ ਦੀ ਗੁੰਡਾਗਰਦੀ ਹੈ ਜੀ। ਨਹੀਂ, ਮੈਂ ਤੁਹਾਡੇ ਕੋਲ ਸਵਾਲ ਪੁੱਛ ਰਿਹਾ ਸਰ, ਜਵਾਬ ਦਿਓ। ਸਰ, ਜਵਾਬ ਦਿਓ ਜੀ, ਜਵਾਬ ਦਿਓ।
ਇੱਕ ਤੁਸੀਂ ਡਰਿੰਕ ਇੱਕ ਤੁਸੀਂ ਡਰਿੰਕ
ਤੁਹਾਡੇ ਕੋਲ ਜਵਾਬ ਪੁੱਛ ਰਿਹਾ, ਇਹ ਅੱਗੋਂ ਸਾਡੇ ਨਾਲ ਵੀ ਬਦਤਮੀਜ਼ੀ ਕਰ ਰਹੇ ਜੇ। ਸਰ, ਤੁਹਾਨੂੰ ਸਵਾਲ ਪੁੱਛ ਰਿਹਾ, ਜਵਾਬ ਮੰਗ ਰਿਹਾ ਤੁਹਾਡੇ ਕੋਲ। ਦੇਖ ਕੀ ਰਹੇ ਹੋ? ਜਵਾਬ ਦਿਓ ਸਰ, ਮੂੰਹੋਂ ਬੋਲੋ। ਜਿੱਦਾਂ ਉਹਦੇ ਚਪੇੜ ਮਾਰੀ ਬੱਚੇ ਦੇ, ਕਿੱਦਾਂ ਚਪੇੜ ਮਾਰੀ ਬੱਚੇ ਦੇ, ਕਿੱਦਾਂ ਕਿੱਦਾਂ ਬੋਲੇ?
ਜਿੱਦਾਂ ਹੁਣ ਇਹ ਬੋਲੇ ਜੇ ਜਿੱਦਾਂ ਹੁਣ ਇਹ ਪ੍ਰੈਗਨੈਂਟ ਜਨਾਨੀ ਨੂੰ ਬੋਲੇ ਜੇ, ਉਦਾਂ ਬੋਲੋ। ਸਰਟੀਫਿਕੇਟ ਜਿੱਦਾਂ ਕਿਹਾ ਸੀ, ਸਰਟੀਫਿਕੇਟ ਚਾਹੀਦਾ, ਸਰਟੀਫਿਕੇਟ ਲਿਆਓ।
ਤੇ ਕੀ ਮੀਡੀਆ ਨਾਲ ਵੀ ਬਦਤਮੀਜ਼ੀ ਕਰ ਰਹੇ ਹੋ? ਬਦਤਮੀਜ਼ੀ ਕਰ ਰਹੇ ਹੋ, ਗੁੰਡਾਗਰਦੀ ਦਿਖਾ ਰਹੇ ਹੋ ਮੀਡੀਆ ਨੂੰ ਵੀ। ਤੁਹਾਨੂੰ ਸਰ ਪੁੱਛ ਰਿਹਾ, ਮੈਨੂੰ ਅੱਖਾਂ ਨਾ ਕੱਢੋ। ਬਸ ਬਸ ਕਰ।
ਮੈਂ ਤਰਨਤਾਰਨ ਰੋਡ ਦਾ ਰਹਿਣ ਵਾਲਾ, ਮੇਰੀ ਗੱਡੀ ਥੋੜੀ ਮਗਰ ਹੀ ਕੁਲਵੰਤ, ਮੈਂ ਸਰ ਮਗਰ ਹੀ ਮੇਰੇ ਆਏ, ਕਹਿੰਦੇ ਗੱਡੀ ਘੁਮਾ ਲਓ।
ਹਾਂਜੀ ਹਾਂਜੀ, ਕੁਛ ਨਹੀਂ ਆ ਉਹ।
ਮੈਂ ਸਰ ਦੋ ਮਿੰਟ ਜਗ੍ਹਾ ਦਿਓ ਥੋੜੀ, ਮੈਂ ਗੱਡੀ ਘੁਮਾ ਰਿਹਾ ਤੇ ਨਾਲ ਹੀ ਚਪੇੜ ਕੱਜ ਮਾਰੀ। ਸਵਾਰੀ ਵਿੱਚ ਬੈਠੀ ਸੀ, ਇਹਨਾਂ ਨੇ ਕੱਜ ਮਾਰੀ ਚਪੇੜ, ਮਗਰ ਗੱਡੀ ਲੱਗੀ ਸੀ। ਗੱਡੀ ਮੈਂ ਕਿੱਦਾਂ ਘੁਮਾਵਾਂਗਾ? ਮੈਂ ਹੀ ਕਿਹਾ ਸਰ ਥੋੜਾ ਜਿਹਾ ਸਾਈਡ ਹੋਵੋ, ਮੈਂ ਗੱਡੀ ਘੁਮਾਵਾਂ। ਤੇ
ਕੀ ਪੁਲਿਸ ਮੁਲਾਜ਼ਮ ਨੇ ਤੁਹਾਡੇ ਚਪੇੜ ਮਾਰੀ? ਕੀ ਨਾਂ ਉਹਦਾ ਪੁਲਿਸ ਮੁਲਾਜ਼ਮ ਦਾ?
ਹਾਂਜੀ ਹਾਂਜੀ, ਕੁਲਵੰਤ ਸਿੰਘ। ਹਾਂ, ਇਹ ਸਰ ਬੈਰੀਅਰ ਤੋਂ ਥੋੜਾ ਪਿੱਛੇ ਵੱਜੀ ਹੈ, ਬੈਰੀਅਰ ਤੋਂ ਥੋੜਾ ਪਿੱਛੇ ਵੱਜੀ ਹੈ, ਪਿੱਛੇ ਗੱਡੀ ਲੱਗੀ ਸੀ।
ਅੱਛਾ, ਕਿੱਥੇ ਵੱਜੀ ਤੁਹਾਡੇ ਚਪੇੜ?
ਮੈਂ ਕਿਹਾ ਸਰ, ਕਹਿੰਦੇ ਗੱਡੀ ਘੁਮਾ। ਮੈਂ ਕਿਹਾ ਸਰ ਇੱਕ ਮਿੰਟ ਦੋ ਸਰ, ਮੈਂ ਗੱਡੀ ਘੁਮਾ ਰਿਹਾ, ਪਿੱਛੇ ਗੱਡੀ ਲੱਗੀ, ਮੈਂ ਗੱਡੀ ਪਿੱਛੇ ਗੱਡੀ ਕਿੱਦਾਂ ਘੁਮਾ ਲਾਂਗਾ? ਤੋ ਨਾਲ ਹੀ ਇਹਨਾਂ ਨੇ ਚਪੇੜ ਕੱਜ ਮਾਰੀ ਮੇਰੇ।
ਤੁਸੀਂ ਰਾਹ ਮੰਗਣ ਦੀ ਕੋਸ਼ਿਸ਼ ਕੀਤੀ ਤੇ ਤੁਹਾਡੇ ਤੇ ਪੁਲਿਸ ਨੇ ਹਮਲਾ ਕੀਤਾ।
ਹਾਂਜੀ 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 ਹਾਂਜੀ,
ਕਿ ਪੁਲਿਸ ਵੀ ਇੱਥੇ, ਪੰਜਾਬ ਪੁਲਿਸ ਵੀ ਗੁੰਡਾਗਰਦੀ ਕਰ ਰਹੀ ਹੈ ਤੁਹਾਨੂੰ ਲੱਗਦਾ?
ਬਿਲਕੁਲ ਕਰ ਰਹੀ ਹੈ ਸਰ, ਬਿਲਕੁਲ ਕਰ ਰਹੀ ਹੈ।
ਤੇ ਕੀ ਹੁਣ
ਇਹ ਵੀਰੇ ਸਰ, ਇਹ ਭਾਜੀ ਹੁਣੀ ਮਗਰ ਹੀ ਮੇਰੇ, ਇਹਨਾਂ ਦੀ ਗੱਡੀ ਸੀ ਮਗਰ ਗੱਡੀ, ਇਹਨਾਂ ਦੇ ਵੀ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਨਾਂ ਦੇ ਵੀ ਚਪੇੜ ਮਾਰਨ ਲੱਗੇ ਸੀ ਤੇ ਨਾਲ ਹੀ ਖੂਨ ਵਗਣ।
ਤੇ ਤੁਹਾਡੀ ਅੱਖ ਚੋਂ ਖੂਨ, ਜਿਹੜਾ ਖੂਨ ਨਿਕਲ ਰਿਹਾ, ਪੁਲਿਸ ਮੁਲਾਜ਼ਮ ਨੇ ਕੱਢਿਆ?
ਹਾਂਜੀ ਹਾਂਜੀ ਸਰ, ਮੁੰਦਰੀ ਪਾਈ ਸੀ ਇਹਨਾਂ ਦੇ ਹੱਥ ਵਿੱਚ, ਉਹ ਸਿੱਧਾ ਅੱਖ ਦੇ ਵਿੱਚ ਵੱਜੀ ਆ।
ਪਲੇਟ ਕਰੋਗੇ ਪੁਲਿਸ ਥਾਣੇ?
ਹਾਂਜੀ ਹਾਂਜੀ ਸਰ, ਦਰਖਾਸਤ ਦੇਵਾਂਗਾ ਮੈਂ।
ਕਾਰਵਾਈ ਕਰਵਾਓਗੇ?
ਹਾਂਜੀ ਹਾਂਜੀ
ਕਿਹੜੀ ਜਗ੍ਹਾ
ਲੱਗਦਾ ਕਿ ਪੁਲਿਸ ਪੁਲਿਸ ਮੁਲਾਜ਼ਮ ਲੱਗਦਾ ਡਰਿੰਕ ਕੀਤੀ ਹੋਈ ਸੀ।
ਸਰ, ਕੀਤੀ ਹੈ, ਵਾਸ਼ਨਾ ਆ ਰਹੀ ਹੈ ਸਰ ਮੂੰਹ ਦੇ ਵਿੱਚੋਂ।
ਪੁਲਿਸ ਮੁਲਾਜ਼ਮ ਨੇ ਡਰਿੰਕ ਕੀਤੀ ਹੋਈ ਹੈ?
ਬਿਲਕੁਲ ਕੀਤੀ ਹੈ ਸਰ।
ਠੀਕ
ਮੈਂ ਵੀ ਬੈਟਰੀ ਚਲਾਉਣਾ, ਮੰਗਲ ਸਿੰਘ ਨਾਮ ਹੈਗਾ।
ਜੀ। ਜ਼ੀਰੋ ਇਹਦੇ ਚਪੇੜ ਮਾਰੀ ਪੁਲਿਸ ਮੁਲਾਜ਼ਮ ਨੇ, ਤੁਸੀਂ ਸਾਹਮਣੇ ਸੀ?
ਹਾਂਜੀ ਹਾਂਜੀ, ਇੱਥੇ ਸਾਹਮਣੇ ਹੈਗਾ। ਮੈਂ
ਤੇ ਤੁਹਾਡੇ ਵੀ ਪੁਲਿਸ ਮੁਲਾਜ਼ਮ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ?
ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਮੈਂ ਆਖਿਆ ਮੈਂ ਵਾਪਸ ਕਰ ਲੈਣਾ, ਨਹੀਂ ਮੈਂ ਥੋੜਾ ਡਰ ਗਿਆ, ਵੀਰ ਦੇ ਚਪੇੜ ਮਾਰੀ, ਮੇਰੇ ਵੀ ਨਾ ਕੋਈ ਖੂਨ ਖਾਨ ਨਿਕਲ ਜੇ।
ਤੇ ਵੀਰ ਦੇ ਕਿੰਨੀ ਕੁ ਅ, ਅ, ਚਪੇੜ ਮਾਰੀ ਆ ਔਰ ਕੀ ਖੂਨ ਨਿਕਲ ਰਿਹਾ ਇਸ ਟਾਈਮ ਅੱਖ ਦੇ ਵਿੱਚੋਂ ਬਹੁਤ ਜ਼ਿਆਦਾ?
ਹਾਂਜੀ, ਬਹੁਤ ਜ਼ਿਆਦਾ ਵੀਰ ਜੀ ਖੂਨ ਨਿਕਲਦਾ।
ਕੀ ਨਾਂ ਪੁਲਿਸ ਵਾਲੇ ਦਾ?
ਕੁਲਵੰਤ।
ਤੇ ਕੀ ਹੁਣ ਤੁਸੀਂ ਆਪਣਾ ਬੈਟਰੀ ਰਿਕਸ਼ੇ ਵਾਲੇ ਯੂਨੀਅਨ ਇਕੱਠੀ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਕਰਵਾਓਗੇ?
ਹਾਂਜੀ ਵੀਰ ਜੀ, ਕਰਾਵਾਂਗੇ।
ਠੀਕ। ਨਾਮ ਦੱਸ ਕੇ ਔਰ ਇੱਕ ਬੈਟਰੀ ਰਿਕਸ਼ੇ ਵਾਲੇ ਨਾਲ ਪੁਲਿਸ ਵਾਲੇ ਨੇ ਧੱਕਾ ਕੀਤਾ, ਕੀ ਮਾਮਲਾ? ਤੁਸੀਂ ਮੌਕੇ ਤੇ ਪਹੁੰਚੇ ਜੇ।
ਲੋ ਯਾਰ
ਜੈ ਭੀਮ, ਜੈ ਸੰਵਿਧਾਨ। ਸਮਾਜ ਦੇ ਸਾਰੇ ਇਸ਼ਟਾਂ ਨੂੰ ਨਮਨ। ਬੈਟਰੀ ਰਿਕਸ਼ਾ ਚਲਾਉਣ ਵਾਲੇ ਜਿਹੜੇ ਲੋਕ ਰੋਜ਼ ਕਮਾਉਂਦੇ ਤੇ ਰੋਜ਼ ਕਮਾਉਂਦੇ, ਹੈਂਡ ਟੂ ਮਾਊਥ ਹੈ। ਸਰਕਾਰ ਨੂੰ ਪਤਾ ਹੈ ਕਿ ਛੋਟੇ ਦਾਇਰੇ ਦੇ ਲੋਕ ਹੈਗੇ ਕਿ ਇਹਨਾਂ ਨੇ ਰੋਜ਼ ਕਮਾਉਣਾ ਹੈ, ਆਪਣੀ ਮਿਹਨਤ ਕਰਨੀ ਆ ਤੇ ਫੇਰ ਖਾਣਾ। ਸਰਕਾਰਾਂ ਦੇ ਸਰਕਾਰਾਂ ਦੇ ਅਧਿਕਾਰ ਦੇ ਵਿੱਚ ਇਹ ਨਹੀਂ ਆਉਂਦੇ, ਕਿਉਂਕਿ ਇਹਨਾਂ ਨੇ ਇਹਨਾਂ ਕੋਲ ਸਿਰਫ ਵੋਟ ਹੈਗਾ ਸਰਕਾਰ ਬਣਾਉਣ ਲਈ, ਇਹਨਾਂ ਕੋਲ ਪੈਸਾ ਨਹੀਂ ਹੈਗਾ, ਇਹਨਾਂ ਕੋਲ ਉਹਨਾਂ ਦੇ ਹੋਲਡਿੰਗ ਲਾਉਣ ਲਈ ਕੁਝ ਨਹੀਂ ਹੈਗਾ, ਰੈਲੀਆਂ ਕਰਾਉਣ ਲਈ ਕੁਝ ਨਹੀਂ ਹੈਗਾ। ਇਹ ਜਿਹੜੀ ਵਜ੍ਹਾ ਹੈਗੀ ਆ ਕਿ ਸਰਕਾਰਾਂ ਦੇ ਰਾਜ ਦੇ ਵਿੱਚ ਇਹਨਾਂ ਦੇ ਐਸਆਈ, ਸਰਕਾਰਾਂ ਦੇ ਐਸਆਈ, ਕੋਈ ਕੁਲਵੰਤ ਸਿੰਘ ਦਾ ਐਸਆਈ ਆ ਦਰਬਾਰ ਸਾਹਿਬ ਦੇ ਲਾਗੇ, ਸਭ ਨਾਲੋਂ ਵੱਡਾ ਸਥਲ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਲਾਗੇ, ਜਿੱਥੇ ਹਰ ਧਰਮ ਦੇ ਲੋਕ ਆਉਂਦੇ ਤੇ ਇਨਸਾਨੀਅਤ ਦੀ ਗੱਲ ਕੀਤੀ ਜਾਂਦੀ ਆ, ਉੱਥੇ ਇਹਨਾਂ ਇਨਸਾਨੀਅਤ ਨੂੰ ਸ਼ਰਮਨਾਕ ਕਰਨ ਵਾਲੀ ਹਾਲਾਤ ਕਿ ਇਸ ਮੁੰਡੇ ਨੂੰ ਚਪੇੜ ਮਾਰ ਕੇ ਗਾਂਹ ਕੀਤਾ ਜਾਂਦਾ, ਜਿਹਦੇ ਹਾਲਾਤ ਕਿ ਇਹਦੀ ਅੱਖਾਂ ਦੇ ਅੱਗੋਂ ਖੂਨ ਆ ਜਾਂਦਾ।
ਉੱਪਰ ਕਰ
ਸੈਕਿੰਡਲੀ, ਜਦੋਂ ਆਣ ਕੇ ਇਹਨੂੰ ਪੁੱਛਦੇ ਆ ਤੇ ਇੱਥੋਂ ਦੇ ਜਨਤਾ ਸਾਨੂੰ ਆਣ ਕੇ ਦੱਸਦੀ ਆ ਕਿ ਇੱਕ ਲੜਕਾ ਆਣ ਕੇ ਦੱਸਦਾ ਸਾਨੂੰ ਕਿ ਉਹਨੂੰ ਮੈਂ ਦੱਸਿਆ ਕਿ ਮੇਰੀ ਜਨਾਨੀ ਪ੍ਰੈਗਨੈਂਟ ਆ, ਭਾਜੀ ਦੋ ਮਿੰਟ ਰੁਕ ਜਾਓ, ਤੇ ਅੱਗੋਂ ਕਹਿੰਦਾ ਪ੍ਰੈਗਨੈਂਸੀ ਦਾ ਸਰਟੀਫਿਕੇਟ ਦੇ। ਮੈਨੂੰ ਪਹਿਲਾਂ ਪਤਾ ਤਾਂ ਲੱਗੇ ਪ੍ਰੈਗਨੈਂਸੀ ਦਾ ਸਰਟੀਫਿਕੇਟ ਹੁੰਦਾ ਕੀ ਆ, ਕਿੱਥੋਂ ਮਿਲਦਾ, ਪਤਾ ਤਾਂ ਲੱਗੇ। ਲੇਕਿਨ ਇਹ ਲੋਕ ਹੀ ਆ, ਇਹਨਾਂ ਦੇ ਜਾ ਕੇ ਟੈਸਟ ਕਰਾ ਲਓ, ਹੁਣ ਵੀ ਡੋਪ ਟੈਸਟ ਕਰਾਓ ਇਹਨਾਂ ਦਾ, ਹੁਣ ਵੀ ਸ਼ਰਾਬ ਦੀ ਹਾਲਾਤ 'ਚ ਹੈਗੇ। ਜਿਹੜਾ ਬੰਦਾ ਸ਼ਰਾਬ ਦੀ ਹਾਲਾਤ 'ਚ ਹੁੰਦਾ ਮਾਨਸਿਕ ਤੌਰ ਤੇ ਐਲੀਜੀਬਲ ਨਹੀਂ ਹੁੰਦਾ ਕਿ ਕੰਮ ਕਰਨ ਲਈ, ਇੱਥੇ ਕੰਮ ਕਰਨ ਲਈ। ਲੇਕਿਨ ਇਹਨਾਂ ਦੀ ਮਾਨਸਿਕਤਾ ਇੰਨੀ ਕੁ ਮੈਂਟੈਲਿਟੀ ਖਰਾਬ ਹੋ ਚੁੱਕੀ ਆ ਕਿ ਸ਼ਰਾਬ ਪੀ ਕੇ ਸ਼ਰਾਬ ਪੀ ਕੇ ਹੱਲੇ ਵੀ ਦੇਖ ਲਓ, ਹੱਲੇ ਵੀ ਚੀਕਾਂ ਮਾਰ ਰਿਹਾ ਕਿ ਮੈਂ ਨਹੀਂ ਕਰਨਾ, ਜੋ ਮਰਜ਼ੀ ਕਰ ਲਓ, ਮੈਂ ਬੈਟਰੀ ਰਿਕਸ਼ਾ ਨਹੀਂ ਚੱਲਣ ਦੇਣਾ। ਯਾਰ, ਸ਼ਹਿਰ ਤੁਹਾਡੇ ਪਿਓ ਦਾ ਨਹੀਂ ਹੈਗਾ, ਸ਼ਹਿਰ ਗਰੀਬ ਜਨਤਾ ਦਾ, ਇਹਨਾਂ ਨੇ ਕਮਾਣਾ ਆ, ਇਹਨਾਂ ਨੇ ਖਾਣਾ ਆ, ਤੁਹਾਡੇ ਪਿਓ ਦਾ ਸ਼ਹਿਰ ਨਹੀਂ ਹੈਗਾ।
ਜੀ,
ਤੁਹਾਨੂੰ ਇਹਨਾਂ ਦੇ ਇਹਨਾਂ ਜੇ ਤੁਸੀਂ ਰੂਲਿੰਗ ਜੇ ਤੁਸੀਂ ਟ੍ਰੈਫਿਕ ਕੰਟਰੋਲ ਲਈ ਕਰ ਰਹੇ ਹੋ ਤੇ ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਰਾਈਟ ਦੇਤਾ ਕਿਸੇ ਨੂੰ ਚਪੇੜ ਮਾਰਨ ਦਾ।
ਉੱਪਰ ਕਰ ਯਾਰ,
ਕੀ ਗਿੱਲ ਸਾਹਿਬ, ਲੱਗਦਾ ਨਹੀਂ ਕਿ ਇਹਨਾਂ ਕੋਲ ਗੈਂਗਸਟਰਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਜਾਂ ਉਹ ਫੜੇ ਨਹੀਂ ਜਾਂਦੇ ਤੇ ਇਹ ਗਰੀਬ ਬੰਦੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਸ ਟਾਈਮ, ਕਿ ਗੁੰਡਾਗਰਦੀ ਇੱਥੇ ਪੰਜਾਬ ਪੁਲਿਸ ਦੀ ਵੀ ਚੱਲਣੀ ਚਾਲੂ ਹੋ ਗਈ ਹੈ?
ਦੇਖੋ ਜੀ, ਗੈਂਗਸਟਰਾਂ ਦੇ ਉੱਤੇ ਕਦੀ ਕਾਰਵਾਈ ਨਹੀਂ ਹੁੰਦੀ, ਕਿਉਂਕਿ ਗੈਂਗਸਟਰਾਂ ਕੋ ਇਹ ਲੋਕ ਪਹਿਲੋਂ ਹੀ ਗੈਂਗਸਟਰਾਂ ਨਾਲ ਸੈਟਿੰਗ ਹੁੰਦੀ ਇਹਨਾਂ ਦੀ ਆ, ਸਭ ਕੁਝ ਇਹਨਾਂ ਕੋ।
ਜੀ
ਉੱਪਰ ਕਰ ਆਈਡੀ।
ਗੈਂਗਸਟਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ, ਕਿਤੇ ਨੂੰ ਚੁੱਕ ਕੇ ਲੈ ਕੇ ਅੰਦਰ ਦਿੱਤਾ ਜਾਂਦਾ। ਮਤਲਬ ਕਿ ਸਰਕਾਰਾਂ ਉਹਨਾਂ ਨੂੰ ਪੂਜਦੀਆਂ ਗੈਂਗਸਟਰਾਂ ਨੂੰ। ਜੇ ਗੈਂਗਸਟਰਾਂ ਨੂੰ ਪੂਜਣਾ ਬੰਦ ਕਰ ਦੇਣ ਸਰਕਾਰਾਂ ਤੇ ਇਹਨਾਂ ਦੇ ਹਾਲਾਤ ਐ ਨਾ ਹੋਣ।
ਜੀ
ਗਰੀਬਾਂ ਨੂੰ ਨਹੀਂ ਨਾ ਪੂਜਿਆ ਜਾਂਦਾ, ਕਿਉਂਕਿ ਇਹ ਕਿਸੇ ਦਾਇਰੇ 'ਚ ਨਹੀਂ ਆਉਂਦੇ। ਇਹਨਾਂ ਕੋਲ ਸਿਰਫ ਵੋਟ ਆ, ਪੰਜ ਸਾਲ ਇੱਕ ਵਾਰ ਅਧਿਕਾਰੀ ਆਉਂਦਾ, ਐਮਐਲਏ ਆਉਂਦਾ, ਵੋਟ ਲੈ ਕੇ ਇਹਨਾਂ ਨੂੰ ਪੰਜ ਸਾਲ ਵਰਤਦਾ, ਤੇ ਪੰਜ ਸਾਲ ਦੇ ਰਾਜ ਦੇ ਵਿੱਚ ਇਹਨਾਂ ਦੀ ਇੱਕ ਵੋਟ ਦਾ ਨਤੀਜਾ ਹੈਗਾ, ਗਲਤ ਵੋਟ ਦਾ ਨਤੀਜਾ ਹੈਗਾ ਕਿ ਇਹਨਾਂ ਦੀ ਅੱਖਾਂ ਦੇ ਉੱਤੇ ਇਹ ਲਹੂ ਨਿਕਲਿਆ।
ਗਿੱਲ ਸਾਹਿਬ, ਤੁਸੀਂ ਸਮਾਜ ਸੇਵੀ ਦੇ ਵਿੱਚ ਹਰ ਜਗ੍ਹਾ ਪਹਿਲੇ ਪਹੁੰਚ ਜਾਂਦੇ ਹੋ ਔਰ ਅੱਜ ਵੀ ਸਮਾਂ ਦਸ ਵਜੇ ਦਾ ਹੋ ਗਿਆ, ਤੁਸੀਂ ਪਹੁੰਚੇ ਹੋ, ਔਰ ਕੀ ਇਹਨਾਂ ਦੇ ਹੱਕ ਦੇ ਵਿੱਚ ਤੁਸੀਂ ਕਾਨੂੰਨੀ ਕਾਰਵਾਈ ਕਰਵਾਓਗੇ ਜੀ ਮੁਲਾਜ਼ਮ ਦੇ ਉੱਤੇ?
ਦੇਖੋ ਜੀ, ਸਾਡਾ ਜ਼ਮੀਰ ਇਨਸਾਨੀਅਤ ਦੇ ਨਾਲ ਜੁੜਿਆ ਹੋਇਆ। ਅਸੀਂ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਇਨਸਾਨੀਅਤ ਨੂੰ ਸ਼ਰਮਨਾਕ ਕਰਨ ਵਾਲੀਆਂ ਹੁੰਦੀਆਂ, ਉੱਥੇ ਹਰ ਵਾਰੀ ਸਟੈਂਡ ਲਿਆ। ਹੁਣ ਲੜਕੇ ਵੱਲੋਂ ਦਰਖਾਸਤ ਦਵਾਵਾਂਗੇ, ਦੇਖਾਂਗੇ ਕਿ ਕੋਈ ਪੁਲਿਸ ਅਧਿਕਾਰੀ ਆਣ ਕੇ ਇਹਦੀ ਸੁਣਦਾ ਕਿ ਉਹਦੀ ਸੁਣਦਾ। ਉਹ ਇਹ ਤੇ ਤੁਹਾਨੂੰ ਪਤਾ ਹੈ ਪੁਲਿਸ ਪੁਲਿਸ ਦਾ ਸੱਜਣ, ਲੇਕਿਨ ਇਹਦੀ ਸੁਣਵਾਈ ਕਰਾਉਣ ਲਈ ਧਰਨੇ ਕਰਨੇ ਪੈਣ, ਮੁਜ਼ਾਹਰੇ ਕਰਨੇ ਪੈਣ, ਰੋਡ ਜਾਮ ਕਰਨੇ ਪੈਣ, ਲੇਕਿਨ ਕਰਾਂਗੇ। ਇਹਨੂੰ ਅਧਿਕਾਰ ਦਵਾ ਕੇ ਰੱਖਾਂਗੇ, ਕਿਉਂਕਿ ਇਹ ਵੀ ਇੱਕ ਇੰਡੀਅਨ ਦਾ ਨਾਗਰਿਕ ਹੈਗਾ, ਇੱਥੋਂ ਦਾ ਪੰਜਾਬ ਦਾ ਨਾਗਰਿਕ ਹੈਗਾ, ਕਨਸਟੀਟਿਊਸ਼ਨ ਦੇ ਦਾਇਰੇ 'ਚ ਆਉਂਦਾ। ਜੋ ਬਣਦੀ ਸਜ਼ਾ ਉਹਨੂੰ ਮਿਲਦੀ ਹੋਏਗੀ, ਉਹਨੂੰ ਜ਼ਰੂਰ ਦਵਾਵਾਂਗੇ। ਜੈ ਭੀਮ।
ਤੁਹਾਡੀ ਜੀ।
ਵਾਲਾ ਚੌਂਕ ਪਟਵਾਰੀ ਵਾਲੇ।
ਤੇ ਤੁਹਾਡੇ ਨਾਲ ਥਾਣੇਦਾਰ ਸਾਹਿਬ ਕੌਣ ਲੱਗੇ ਨੇ? ਕੁਲਵੰਤ ਸਿੰਘ। ਉਹਨਾਂ ਨੇ ਹੁਣੇ ਬੈਟਰੀ ਰਿਕਸ਼ੇ ਵਾਲੇ ਨੂੰ ਚਪੇੜ ਮਾਰੀ, ਤੁਸੀਂ ਮੌਜੂਦ ਸੀ ਉਸ ਟਾਈਮ ਤੇ?
ਮੈਂ ਇੱਧਰ ਖੜਾ ਸੀ ਤੇ ਉਹ ਉੱਧਰ ਗਏ, ਉਹਨਾਂ ਨੂੰ ਮੋੜਨ ਵਾਸਤੇ।
ਜੀ, ਮੋੜਨ ਵਾਸਤੇ ਗਏ ਜ਼ਰੂਰ ਹੈ, ਮਗਰ ਤੁਹਾਨੂੰ ਚਪੇੜ ਦਾ ਨਹੀਂ ਪਤਾ। ਜੇ ਸੀਸੀਟੀਵੀ 'ਚ ਤੁਸੀਂ ਸਾਹਮਣੇ ਆ ਗਏ ਤੇ ਫਿਰ ਤੁਹਾਡੇ ਤੇ ਵੀ ਕਾ- ਕਾਰਵਾਈ ਹੋਵੇ।
ਮੈਂ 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 ਇੱਥੇ
ਕੀ ਲੱਗਦਾ ਨਹੀਂ ਕਿ ਤੁਹਾਡੇ ਕੁਲਵੰਤ ਸਿੰਘ ਜਿਹੜੇ ਐਸਆਈ ਨੇ, ਉਹਨਾਂ ਨੇ ਡਰਿੰਕ ਕਿੰਨੀ ਕੀਤੀ ਹੈ? ਉਹਨਾਂ ਦੇ ਮੂੰਹ 'ਚੋਂ ਸਮੈਲ ਵੀ ਬਹੁਤ ਆ ਰਹੀ ਹੈ।
ਡਰਿੰਕ ਦਾ ਨਹੀਂ ਮੈਨੂੰ ਪਤਾ।
ਮੀਨਸ ਕਿ ਤੁਹਾਨੂੰ ਨਹੀਂ ਪਤਾ, ਪਰ ਉਹਨਾਂ ਨੇ ਕੀਤੀ ਜ਼ਰੂਰ ਆ।
ਨਹੀਂ, ਮੈਂ ਨਹੀਂ ਇਹ ਕਹਿ ਸਕਦਾ ਡਰਿੰਕ ਪਤਾ ਨਹੀਂ ਕਰਦੇ ਸੀ ਕਿ ਨਹੀਂ।
ਜੀ, ਉਹ ਤੁਸੀਂ ਮੁਲਾਜ਼ਮ ਦਾ ਤੇ ਸਾਥ ਦੋਗੇ ਹੀ।
ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ, ਸਾਥ ਵਾਲੀ ਗੱਲ ਨਹੀਂ, ਪਰ ਉਹਨਾਂ ਡਰਿੰਕ ਮੇਰੇ ਪੀਤੀ ਨਹੀਂ, ਮੇਰੇ ਮੇਰੇ ਸਾਹਮਣੇ ਕਦੇ ਪੀਤੀ ਨਹੀਂ ਹੈਗੀ।
ਜੀ ਜੀ ਜੀ। ਨਹੀਂ, ਜੇ ਮਗਰੋਂ ਪੀ ਕੇ ਆ ਜਾਣਗੇ ਤੇ ਤੁਹਾਨੂੰ ਲੱਗਦਾ ਨਹੀਂ, ਤੁਸੀਂ ਨਾਲ ਚੌਵੀ ਘੰਟੇ ਰਹਿੰਦੇ, ਉਹਨਾਂ ਨਾਲ ਡਿਊਟੀ ਕਰਦੇ ਹੋ, ਤੁਹਾਨੂੰ ਲੱਗਦਾ ਨਹੀਂ, ਮਹਿਸੂਸ ਨਹੀਂ ਹੁੰਦਾ ਕਿ ਯਾਰ ਇਹ ਬੰਦੇ ਨੇ ਡਰਿੰਕ ਕੀਤੀ?
ਭਾਜੀ
ਤੁਸੀਂ ਕਰਦੇ ਜੋ ਡਰਿੰਕ?
ਕੋਈ ਗੱਲਾਂ ਮੈਂ ਕਰਦਾ, ਗੱਲਾਂ ਤੋਂ ਲੱਗਣ
ਤੇ ਫਿਰ ਜਿਹੜੇ ਬੰਦਾ ਡਰਿੰਕ ਨਹੀਂ ਕਰਦਾ, ਉਹਨੂੰ ਤੇ ਮਿੰਟ ਤੋਂ ਪਹਿਲੇ ਸਮੈਲ ਆ ਜਾਂਦੀ, ਸਾਰੀ ਪਬਲਿਕ ਨੂੰ ਆ ਰਹੀ ਹੈ।
ਨਹੀਂ ਸੁਣਾ। ਭਾਜੀ, ਪਤਾ ਨਹੀਂ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਸਹੀ ਸਹੀ ਸਲਾਮਤ ਹੀ ਆ ਗੱਲਾਂ ਬਾਤਾਂ ਕਰਨ।
ਅੱਛਾ, ਉਹਨੂੰ ਤੁਸੀਂ ਇੰਨੀ ਗੱਲ ਮੰਨਦੇ ਹੋ ਕਿ ਉਹ ਬੈਟਰੀ ਮੋੜਨ ਗਏ ਤੇ ਉਹਨਾਂ ਨੇ ਚਪੇੜ ਮਾਰੀ ਹੈ ਇੱਕ ਲੜਕੇ ਨੂੰ?
ਮੋੜਨ ਗਏ ਸੀ ਉੱਥੇ, ਉਹਨਾਂ ਬਹਿਸ ਕਰਨ ਨੇ, ਮੈਨੂੰ ਚਪੇੜ ਦਾ ਨਹੀਂ ਪਤਾ।
ਬਹਿਸ ਕਰਨ ਦੇ ਇੰਨਾ ਤੁਹਾਨੂੰ ਪਤਾ, ਚਪੇੜ ਦਾ ਨਹੀਂ ਪਤਾ। ਮੀਨਸ ਕਿ ਤੁਸੀਂ ਸਾਈਡ ਲੈ ਰਹੇ ਹੋ ਪੁਲਿਸ ਦੀ, ਪੁਲਿਸ ਮੁਲਾਜ਼ਮ ਦੀ।
ਸਾਈਡ ਵਾਲੀ ਗੱਲ, ਸਾਈਡ ਵਾਲੀ ਕੋਈ ਗੱਲ ਨੀ, ਕਿੰਨੂੰ ਵੀ ਡੱਕੀ ਉਹ ਅੱਗੋਂ ਬੋਲਦਾ ਹੀ ਬੋਲਦਾ ਕਿ ਭਾਈ ਲੰਘ ਲੈਣ ਦੋ, ਜਾ ਲੈਣ ਦੋ, ਇੱਥੇ ਜਾਣਾ।
ਜੀ, ਚਲੋ ਉਹ ਅਧਿਕਾਰ ਆ ਤੁਹਾਡੇ ਕੋਲ ਕੀ ਹੈ ਕਿ ਤੁਸੀਂ ਚਲਾਨ ਕਰ ਸਕਦੇ ਹੋ। ਦੇਖੋ, ਤੁਸੀਂ ਚਲਾਨ ਕਰ ਸਕਦੇ ਹੋ, ਤੁਸੀਂ ਪਰਚਾ ਕਰ ਸਕਦੇ ਹੋ, ਮਗਰ ਤੁਸੀਂ ਕਾਨੂੰਨ ਦੇ ਦਾਇਰੇ 'ਚ ਕਿਸੇ ਦੇ ਹੱਥ ਨਹੀਂ ਚੁੱਕ ਸਕਦੇ।
ਉਹਨਾਂ ਨੂੰ ਆਪਾਂ ਇਹੀ ਕਹੀਦਾ ਕਿ ਪਿਛਲੇ ਪਾਸੇ ਗਲੀ ਹੈ ਚਲਾਨ ਨਹੀਂ, ਆਪਾਂ ਉਹਨਾਂ ਨੂੰ ਇਹੀ ਕਹੀਦਾ ਕਿ ਪਿਛਲੇ ਪਾਸੇ ਗਲੀ ਆ, ਉੱਧਰ ਦੀ ਘੁਮਾ ਕੇ ਤੇ ਐਂ ਦੀ ਵਾਪਸ ਲੈ ਆਓ।
ਜੀ ਜੀ।
ਤੇ ਉਹ ਚੱਲ ਜਾਂਦੇ ਆ ਕਈ ਵਾਪਸ, ਕਈ ਬਹਿਸਦੇ ਆ, ਉਹਨਾਂ ਨੂੰ ਵਾਪਸ ਤੋਰ ਦਈਦਾ।
ਤੇ ਜਿਹੜੇ ਬਹਿਸਦੇ ਆ ਉਹਨਾਂ ਦੇ ਚਪੇੜੂ ਕਰ ਦੋ।
ਪੇੜਾ ਆਪਾਂ ਨੇ ਕਦੀ ਮਾਰੀ ਨਹੀਂ ਭਾਜੀ, ਉਹਨਾਂ ਨੂੰ ਪੁੱਛ ਲਓ ਭਾਵੇਂ ਜਿਹਨੂੰ ਮਰਜ਼ੀ।
ਤੁਹਾਡੇ ਥਾਣੇਦਾਰ ਨੇ ਮਾਰੀ, ਥਾਣੇਦਾਰ ਨੇ ਮਾਰੀ ਨਾ, ਉਹ ਤੇ ਮੰਨਦੇ ਹੋ ਕਿ ਨਹੀਂ?
ਉਹਨਾਂ ਦਾ ਮੈਨੂੰ ਤਾਂ ਪਤਾ ਨਹੀਂ ਹੋ ਸੀਸੀਟੀਵੀ ਕੈਮਰਾ ਵੇਖ ਲਓ, ਤੁਸੀਂ ਕੈਮਰਾ ਚੈੱਕ ਕਰ ਲਓ, ਤੇ ਲੱਗਾ
ਹਾਂ, ਮਾਰੀ ਹੋਏਗੀ, ਤੁਸੀਂ ਕਹਿ ਸਕਦੇ ਹੋ ਮਾਰੀ ਹੋਏਗੀ ਤੁਸੀਂ। ਮੈਂ ਹਾਂ, ਉਹ ਤੇ ਕਰਾਂਗੇ ਅਸੀਂ, ਸੀਸੀਟੀਵੀ ਚੈੱਕ ਜ਼ਰੂਰ ਕਰਾਂਗੇ ਜੀ।
ਮੈਂ ਤਾਂ ਉਧਰਲੇ ਪਾਸੇ, ਮੈਨੂੰ ਇੰਨਾ ਪਤਾ ਕਿ ਦੱਸ ਯਾਰ।
ਓਕੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.